ਇਹ ਹੈ ਜੀ ਵਾਹਗਾ Attari border ਦੇ ਕੋਲ ਪੰਜਾਬ ਦਾ ਪਾਕਿਸਤਾਨ ਦੀ ਹੱਦ ਦੇ ਨਾਲ ਲੱਗਦੇ ਪਿੰਡਾਂ ਚੋਂ ਇੱਕ ਪਿੰਡ।
ਸਤਿ ਸ਼੍ਰੀ ਅਕਾਲ ਬਾਪੂ ਜੀ। ਇਹ Pul kanjri ਕਿੱਥੇ ਕਰਕੇ ਹੈ?
ਲਓ ਜੀ, ਪਿੰਡ ਦਾ ਨਾਮ ਹੈ ਧਨੋਆ ਤੇ ਆਹ ਜਿਹੜੀ ਪਿੱਛੇ ਜਗ੍ਹਾ ਵੇਖ ਰਹੇ ਹੋ ਤੇ ਸਾਰੀ ਜਗ੍ਹਾ ਨੂੰ ਕਿਹਾ ਜਾਂਦਾ ਕਿ Pul kanjri. ਲੋ ਜੀ, ਅਟਾਰੀ ਵਾਹਗਾ ਸਰਹੱਦ ਵੇਖਣ ਤੋਂ ਬਾਅਦ ਆਪਣਾ ਅਗਲਾ ਜਿਹੜਾ ਪਿੰਡ ਹੈ ਉਹ ਵਾਪਸ ਇੱਧਰ ਅੰਮ੍ਰਿਤਸਰ ਵਾਲੇ ਰੋਡ 'ਤੇ ਆ ਕੇ ਜਿਹੜੀ ਸਰਹੱਦ ਹੈ ਉਸ ਤੋਂ ਯਾਨੀ ਕਿ 2-1.5 ਕਿਲੋਮੀਟਰ ਹੀ ਅੱਗੇ ਆਉਣਾ ਪੈਂਦਾ ਅਤੇ ਅੱਗੇ ਜਾ ਕੇ ਆਪਾਂ ਖੱਬੇ ਪਾਸੇ ਮੁੜਾਂਗੇ ਅਤੇ ਜਾ ਕੇ ਵੇਖਾਂਗੇ ਕਿ Pul kanjri ਨਾਮ ਤੋਂ ਥੋੜ੍ਹਾ ਜਿਹਾ ਹੋਰ ਤਰ੍ਹਾਂ ਪ੍ਰਤੀਤ ਹੁੰਦਾ ਵੀ ਕੀ ਹਿਸਾਬ ਕਿਤਾਬ ਹੈ। ਅਤੇ ਇੱਧਰੋਂ ਪੁੱਛਦਾ ਪੁਛਾਉਂਦਾ ਮੈਂ ਜਾ ਰਿਹਾ। ਇਹ ਹੁਣ ਆ ਗਿਆ ਅਟਾਰੀ ਤੋਂ ਬੱਚੀ ਵਿੰਡ ਪਿੰਡ। ਕਈ ਪਿੰਡ ਆਉਣਗੇ ਅੱਗੇ ਦੋ ਤਿੰਨ ਰਾਹ 'ਚ ਜਿਹੜੇ ਯਾਨੀ ਕਿ ਸਰਹੱਦ ਦੇ ਨਾਲ ਲੱਗਦੇ ਅਖੀਰਲੇ ਪਿੰਡਾਂ 'ਚੋਂ ਇੱਕ ਨੇ। ਜਿਵੇਂ ਜਿਵੇਂ ਮੈਂ ਇੱਧਰ ਜਾਈ ਜਾਣਾ ਨਾ, ਥੋੜ੍ਹਾ ਜਿਹਾ ਫੀਲ ਕਰ ਰਿਹਾ ਇੱਦਾਂ ਕਿ ਜਿਵੇਂ ਮੈਂ ਪਾਕਿਸਤਾਨ ਦੇ ਰਾਹ 'ਤੇ ਪੈ ਗਿਆ ਹੁੰਦਾ, ਕਿ ਅੱਗੇ ਯਾਨੀ ਕਿ 15, 16 ਜਾਂ 20 ਕਿਲੋਮੀਟਰ ਬਾਅਦ ਇੱਕ ਸਰਹੱਦ ਆ ਜਾਣੀ ਹੈ, ਕੰਡਿਆਲੀ ਤਾਰ ਆ ਜਾਣੀ ਹੈ। ਬੜਾ ਵਧੀਆ ਲੱਗਦਾ ਇੱਧਰ ਦਾ ਅਹਿਸਾਸ ਅਤੇ ਲੋਕਾਂ ਦਾ ਤਜਰਬਾ ਹੋਰ ਹੋਣਾ ਇੱਧਰ। ਕੋਸ਼ਿਸ਼ ਕਰਾਂਗਾ ਗੱਲਬਾਤ ਕਰਨ ਦੀ ਜੇ ਕੋਈ ਸੱਜਣ ਟੱਕਰਿਆ। ਥੋੜ੍ਹਾ ਕਾਹਲੀ ਕਾਹਲੀ ਆਪਾਂ ਚੱਲ ਪੈਂਦੇ ਹਾਂ। ਰਾਹ 'ਚ ਮੈਂ ਪੁੱਛਦਾ ਗਿਆ ਕਈਆਂ ਨੂੰ ਜਿੱਥੇ ਜਿੱਥੇ ਵੀ ਆ ਗਿਆ ਨਾ, ਹਾਲਾਂਕਿ ਮੈਪ ਲੱਗਾ ਸੀ, ਮੈਂ ਕਿਤੇ ਹੈ ਵੀ ਥੋੜ੍ਹਾ ਜਿਹਾ ਹੋਰ ਦੂਰ ਪਾਸੇ ਕਿਤੇ ਖੁੰਝ ਹੀ ਨਾ ਜਾਵਾਂ, ਇਸ ਕਰਕੇ ਜਿੱਥੇ ਵੀ ਕੋਈ ਮੌਕਾ ਮਿਲਿਆ ਐਵੇਂ ਦਾ ਕੋਈ ਪੁਲ ਆਉਂਦਾ ਸੀ ਤਾਂ ਮੈਂ ਰੁਕ ਜਾਂਦਾ ਸੀ। ਇੱਥੇ ਵੀ ਮੈਂ ਇੱਕ ਵੀਰ ਨੂੰ ਰੋਕ ਕੇ ਪੁੱਛ ਰਿਹਾ ਕਿ Pul kanjri ਕਿਹੜੇ ਪਾਸੇ ਹੈ। ਅਤੇ ਵੇਖੋ ਤੁਸੀਂ ਸਾਹਮਣੇ ਜਿਹੜਾ ਬੋਰਡ ਲੱਗਾ ਨਾ ਹਰਾ ਜਿਹਾ, ਇਹਦੇ ਉੱਤੇ ਪੁਲ ਮੋਰਾਂ ਵੀ ਲਿਖਿਆ। ਇਹਦਾ ਵੀ ਮੈਂ ਤੁਹਾਨੂੰ ਦੱਸਾਂਗਾ ਵੀ ਇਹ ਕਿਉਂ ਲਿਖਿਆ ਹੁਣ ਅਤੇ Pul kanjri ਕਿਉਂ ਨਹੀਂ। ਉਸ ਤੋਂ ਬਾਅਦ ਫਿਰ ਮੈਨੂੰ ਲੱਗਦਾ ਮੈਂ 2-3 ਪਿੰਡ ਟੱਪ ਗਿਆ ਸੀ ਅੱਗੇ ਅੱਗੇ ਜਾਂਦਾ, ਅਤੇ ਉੱਥੇ ਜਾ ਕੇ ਜਿਹੜਾ ਇਤਿਹਾਸ ਕਹਿੰਦੇ ਬੜਾ ਇੰਟਰਸਟਿੰਗ ਹੈ, ਪਰ ਨੈੱਟ 'ਤੇ ਕੁਝ ਹੋਰ ਵੀ ਲਿਖਿਆ ਹੋਇਆ, ਲੇਕਿਨ ਉੱਥੇ ਜਾ ਕੇ ਜਿਹੜਾ ਸੈਰ ਸਪਾਟਾ ਮੰਤਰਾਲੇ ਨੇ ਸਾਂਭਿਆ ਹੋਇਆ ਵਿਭਾਗ ਨੇ, ਉੱਥੇ ਵੇਖਾਂਗੇ। ਇੱਥੇ ਵੀ ਤੁਸੀਂ ਵੇਖੋਗੇ ਨਾ ਸਾਹਮਣੇ ਉੱਤੇ ਵੇਖੋ ਹਰੇ ਬੋਰਡ ਦੇ ਉੱਤੇ ਨਾ ਪੁਲ ਮੋਰਾਂ ਲਿਖਿਆ ਹੋਇਆ ਪੰਜਾਬੀ, ਹਿੰਦੀ ਅਤੇ ਇੰਗਲਿਸ਼ ਦੇ ਵਿੱਚ। ਇਹੋ ਜਿਹਾ ਇੱਕ ਹੋਰ ਪੁਲ ਮੈਂ ਲੰਘਿਆ, ਮੈਂ ਕਿਤੇ ਆਹ ਹੀ ਤੇ ਨਹੀਂ, ਪਰ ਇਹ ਨਹੀਂ ਹੈ। ਇਸ ਤਰ੍ਹਾਂ ਦਾ ਨਾ ਤਾਂ ਇੱਕ ਆਉਂਦਾ ਹੁੰਦਾ ਵਿਊ ਜਿਹਾ ਕਿ ਜਦੋਂ ਪਾਕਿਸਤਾਨੀਆਂ ਦੇ ਵਲੋਗ ਜਿਹੇ ਵੇਖਦੇ ਹਾਂ ਨਾ ਆਪਾਂ, ਉਦੋਂ ਵਧੀਆ ਲੱਗਦਾ ਹੁੰਦਾ। ਅਤੇ ਸ਼ਾਇਦ ਉੱਥੇ ਆ ਗਏ ਹਾਂ, ਬਾਬਾ ਜੀ ਨਾਲ ਗੱਲ ਕਰ।
ਸਤਿ ਸ਼੍ਰੀ ਅਕਾਲ ਬਾਪੂ ਜੀ। Pul kanjri ਕਿੱਥੇ ਕਰਕੇ ਹੈ? ਬਾਰਡਰ ਵਾਲੇ ਪਾਸੇ ਆਖਰੀ ਪਿੰਡ ਹੀ ਹੈ ਇਹ?
ਆਖਰੀ ਉਹ ਪਾਕਿਸਤਾਨ ਇੱਧਰ ਆ, ਆਪਣੇ ਇੱਧਰ ਹੀ ਵੇਖ ਲਓ, ਆਖਰੀ ਪਿੰਡ ਇਹੋ ਹੀ ਆ। ਇੱਕ ਆਹ ਡੇਰੇ ਥੋੜੇ ਜਿਹੇ।
ਠੀਕ। ਇਹ ਡੇਰੇ ਨੇ, ਅੱਗੇ ਕੋਈ ਪਿੰਡ ਤੇ ਨਹੀਂ ਹੈਗਾ ਨਾ?
ਨਾ ਨਾ, ਉੱਥੇ ਬੜੀ ਬਹੁਤ ਇਤਿਹਾਸ ਲਿਖਿਆ ਉਹਨਾਂ ਦਾ।
ਤੁਹਾਨੂੰ ਮਿਲਣਾ ਮੈਂ ਆ ਕੇ, ਆਪਾਂ ਗੱਲਾਂ ਬਾਤਾਂ ਕਰਦੇ ਹਾਂ।
ਕੋਈ ਨਾ, ਆ ਘੁੰਮ ਕੇ ਵੇਖ ਵੇਖ ਕੇ ਆ ਜੀ।
ਮੈਂ ਪਟਿਆਲਿਓਂ ਆਇਆ ਆ, ਵੇਖ ਕੇ ਮੈਂ ਇੱਥੇ ਮਿਲਨੇ ਆਪਾਂ।
ਆਹ ਵਾਲੀ ਇੱਕ ਮਸੀਤ ਜੀ ਵੇਖ ਕੇ ਤੇ ਮੈਨੂੰ ਜਮਾਂ ਹੀ ਲੱਗਿਆ ਕਿ ਜਿਵੇਂ ਮੈਂ ਪਾਕਿਸਤਾਨ ਦੇ ਨੇੜੇ ਆ ਗਿਆ ਹੁੰਦਾ। ਅਤੇ ਲਓ ਜੀ, ਆਹ ਆਪਾਂ ਪਹੁੰਚ ਗਏ ਹਾਂ। ਇੱਥੇ ਇੱਕ ਪਿੰਡ ਵੀ ਨਹੀਂ ਪੂਰਾ ਵਸਿਆ, ਨੇੜੇ ਦਾ ਪਿੰਡ ਹੈ ਜਿਹੜਾ, ਉਹ ਪਿੰਡ ਧਨੋਆ ਸ਼ਾਇਦ ਇੱਦਾਂ ਕਰਕੇ। ਆਹ ਵੇਖੋ ਸਾਹਮਣੇ ਲਿਖਿਆ Pul kanjri. ਇੱਥੇ ਹੁਣ ਪਹੁੰਚ ਕੇ ਅਗਲੀ ਆਪਾਂ ਗੱਲਬਾਤ ਕਰਨੇ ਹਾਂ, ਜੋ ਜੋ ਇੱਥੇ ਮਿਲਦਾ ਜਾਂ ਕੀ ਕੀ ਵੇਖਣ ਨੂੰ ਮਿਲੇਗਾ।
ਲਓ ਜੀ, ਪਿੰਡ ਦਾ ਨਾਮ ਹੈ ਧਨੋਆ ਤੇ ਆਹ ਜਿਹੜੀ ਪਿੱਛੇ ਜਗ੍ਹਾ ਵੇਖ ਰਹੇ ਹੋ ਤੇ ਸਾਰੀ ਜਗ੍ਹਾ ਨੂੰ ਕਿਹਾ ਜਾਂਦਾ ਕਿ Pul kanjri. ਪੰਜ ਚਾਰ ਚੀਜ਼ਾਂ ਦਾ ਇੱਥੇ ਯਾਨੀ ਕਿ ਹੈਗਾ ਸੁਮੇਲ। ਕਿਹੜੀਆਂ ਕਿਹੜੇ ਨੂੰ ਅੱਗੇ ਜਾ ਕੇ ਵੇਖਦੇ ਆ। Maharaja ranjit singh ਦੇ ਨਾਂ ਨਾਲ ਇਸ ਚੀਜ਼ ਨੂੰ ਜੋੜਿਆ ਜਾਂਦਾ। ਆਓ ਵੇਖਦੇ ਹਾਂ ਮਤਲਬ ਕੀ ਇਤਿਹਾਸ ਰਿਹਾ ਇਸ ਚੀਜ਼ ਦਾ। ਸ਼੍ਰੀ ਅੰਮ੍ਰਿਤਸਰ ਸ਼ਹਿਰ ਤੋਂ ਇਹ ਜਗ੍ਹਾ ਹੈਗੀ ਹੈ ਜੀ 35 ਕੁ ਕਿਲੋਮੀਟਰ ਦੂਰ। ਤੇ ਆਹ ਵੇਖੋ, ਇਹ ਹੈ ਜੀ ਸਾਰਾ, ਇਹ ਮਤਲਬ ਇਕੱਲੀ ਇਸ ਜਗ੍ਹਾ ਨੂੰ Pul kanjri ਨਹੀਂ ਕਿਹਾ ਜਾਂਦਾ। Pul kanjri ਕਿਹਨੂੰ ਕਹਿੰਦੇ ਸੀ ਉਹ ਮੈਂ ਤੁਹਾਨੂੰ ਅੱਗੇ ਦੱਸਦਾ। ਇਹ ਕਹਿੰਦੇ ਜਿਹੜਾ Pul kanjri ਨਾਂ ਦਾ ਜਿਹੜਾ ਇਹ ਸਥਾਨ ਹੈ ਨਾ, ਇਹ Maharaja ranjit singh ਦੀ ਜ਼ਿੰਦਗੀ ਦੇ ਸਮੇਂ ਦਾ ਇਹ ਨਾਲ ਉਹਨਾਂ ਨਾਲ ਯਾਨੀ ਕਿ ਜੁੜਿਆ ਹੋਇਆ, ਜਿਸ ਵਿੱਚ ਉਸ ਸਮੇਂ ਦੀਆਂ ਬਹੁਤ ਸਾਰੀਆਂ ਕਹਿੰਦੇ ਲੋਕ ਕਥਾਵਾਂ ਅਤੇ ਕਹਾਣੀਆਂ ਸੁਣਨ ਵੇਖਣ ਨੂੰ ਮਿਲਦੀਆਂ ਨੇ। ਐਵੇਂ ਵੀ ਕਿਹਾ ਜਾਂਦਾ ਹੈ ਕਿ Maharaja ranjit singh ਆਪਣੀ ਸ਼ਾਹੀ ਸੈਨਾ ਅਤੇ ਨੌਕਰ ਚਾਕਰਾਂ ਦੇ ਕਾਫਲੇ ਨਾਲ ਇੱਥੇ ਆਰਾਮ ਕਰਿਆ ਕਰਦੇ ਸਨ। ਇੱਕ ਲੋਕ ਵਿਸ਼ਵਾਸ ਇਹ ਹੈ ਜੇ ਇੱਕ ਕਥਾ ਹੈ ਕਿ ਉਹਨਾਂ ਦੇ ਮਨ ਭਾਉਂਦੀ ਇੱਕ ਨੱਚਣ ਵਾਲੀ, ਉਹਦਾ ਨਾਂ ਸੀ ਮੌਰਾਂ, ਜੋ ਯਾਨੀ ਕਿ ਮੁਜਰਾ ਕਰਦੀ ਸੀ ਅਤੇ ਉਹਦਾ ਮੁਜਰਾ ਵੀ ਇੱਥੇ ਵਹਿੰਦੇ ਹੁੰਦੇ ਸੀ Maharaja ranjit singh. ਨੱਚਣ ਵਾਲਿਆਂ ਨੂੰ ਉਦੋਂ ਜਾਂ ਹੁਣ ਵੀ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕਿ ਕੰਜਰ ਹੈ ਜਾਂ ਕੰਜਰੀ ਕਿਹਾ ਜਾਂਦਾ, ਇੱਕ ਗਾਲ ਦੇ ਤੌਰ 'ਤੇ ਵੀ ਕਈ ਵਾਰੀ ਕਿਹਾ ਜਾਂਦਾ ਇਹ ਚੀਜ਼ਾਂ। ਅਤੇ ਮੌਰਾਂ ਦੀ ਇੱਕ ਕਹਿੰਦੇ ਚਾਂਦੀ ਦੀ ਕੋਈ ਜੁੱਤੀ ਸੀ ਅਤੇ ਉਹ ਮਹਾਰਾਜੇ ਦੇ ਦਰਬਾਰ ਨੂੰ ਜਾਂਦਿਆਂ ਇੱਕ ਨਹਿਰ ਨੂੰ ਪਾਰ ਕਰਦਿਆਂ ਗੁੰਮ ਗਈ। ਇੱਥੇ ਇੱਕ ਨਹਿਰ ਹੁੰਦੀ ਸੀ। ਨਹਿਰ ਕਿਹੜੀ? ਇੱਕ ਨਹਿਰ ਸੀ, ਉਹ ਮੁਗਲ ਬਾਦਸ਼ਾਹ ਸ਼ਾਹਜਹਾਂ ਨੇ ਸ਼ਾਲੀਮਾਰ ਬਾਗ ਦੀ ਸਿੰਚਾਈ ਕਰਨ ਲਈ ਬਣਾਈ ਸੀ ਪਹਿਲਾਂ ਕਿਤੇ, ਹੈ ਨਾ। ਅਤੇ ਨਿਰਾਸ਼ ਹੋਈ ਮੌਰਾਂ ਨੇ ਦਰਬਾਰ ਆਉਣ ਤੋਂ ਯਾਨੀ ਕਿ ਇੱਥੇ ਆਉਣ ਤੋਂ ਮਨ੍ਹਾ ਕਰਤਾ ਮਹਾਰਾਜ ਦੇ ਕੋਲ ਅਤੇ ਨੱਚਣ ਤੋਂ ਇਨਕਾਰ ਕੀਤਾ, ਬੜੀ ਦੁਖੀ ਹੋਈ। ਇਸ ਉਪਰੰਤ Maharaja ranjit singh ਨੇ ਤੁਰੰਤ ਇਸ ਨਹਿਰ 'ਤੇ ਇੱਕ ਪੁਲ ਬਣਾਉਣ ਦਾ ਹੁਕਮ ਦਿੱਤਾ। ਇਸ ਕਰਕੇ ਉਸ ਪੁਲ ਦਾ ਨਾਮ Pul kanjri ਪੈ ਗਿਆ। ਵੇਖੋ ਆਪਣੀ ਵੀ ਸੋਚ ਉਸ ਸਮੇਂ ਦੀ ਇਸ ਸਮੇਂ ਦੀ, ਹੈ ਨਾ। ਉਹਦਾ ਨਾਂ ਸੀ ਮੌਰਾਂ ਅਤੇ ਮੌਰਾਂ ਪੁਲ ਵੀ ਪੈ ਸਕਦਾ ਸੀ ਜਾਂ ਪੁਲ ਮੌਰਾਂ ਲਿਖ ਦਿੰਦੇ, ਹੈ ਨਾ। ਉਹਦਾ ਵੀ ਆਪਣਾ ਕਿੱਤਾ ਸੀ ਕੁਛ, ਲੇਕਿਨ ਉਹ ਕੰਜਰੀ ਦੇ ਨਾਂ ਦੇ ਨਾਲ ਜ਼ਿਆਦਾ ਸੀ। ਅਤੇ ਹੁਣ ਅੱਜ ਜਿਵੇਂ ਤੂੰ ਆਉਂਦਿਆਂ ਵੇਖਿਆ ਨਾ ਕਿ ਹਰੇ ਰੰਗ ਦੇ ਬੋਰਡ, ਇੱਕ ਕੋਈ ਹੈ ਬੀਬੀ ਮਨਮੀਤ ਕੌਰ ਸੰਧੂ, ਮੈਂ ਵੇਖਿਆ ਨਹੀਂ, ਨਾਮ ਪੜ੍ਹਿਆ ਮੈਂ ਇੰਟਰਨੈਟ 'ਤੇ ਵੀ ਉਹਨਾਂ ਦੇ ਯਾਨੀ ਕਿ ਯਤਨ ਕਾਫੀ ਲਾਏ ਨੇ ਇਸ ਕੰਮ ਪਿੱਛੇ ਕਿ ਪੁਲ ਮੌਰਾਂ ਹੋਣਾ ਚਾਹੀਦਾ। ਇਸ ਨੂੰ ਇਕੱਲਾ ਇੱਦਾਂ ਵੀ ਨਹੀਂ ਲਿਆ ਜਾਂਦਾ ਕਿ ਇਹ ਜਸਟ ਉਹਦੇ ਨੱਚਣ ਦੀ ਇੱਕ ਜਗ੍ਹਾ ਸੀ ਅਤੇ Maharaja ranjit singh ਇੱਥੇ ਆ ਕੇ ਮੁਜਰਾ ਵਹਿੰਦੇ ਸੀ ਉਹਦਾ। ਲੇਕਿਨ ਆਹ ਜਿਹੜੀਆਂ ਢਲਾਣਾਂ ਬਣੀਆਂ ਨੇ ਇਹਦੀ ਇੱਕ ਖਾਸੀਅਤ ਹੈ, ਜਿਵੇਂ ਤੁਸੀਂ ਵਿੱਚ ਵੇਖਿਆ ਨਾ ਪੌੜੀਆਂ ਜਿਹੀਆਂ, ਇੱਕ ਯਾਨੀ ਕਿ ਤਲਾਅ ਬਣਿਆ ਹੋਇਆ, ਠੀਕ ਹੈ। ਅਤੇ ਇਹ ਯਾਨੀ ਕਿ ਪਿੰਡ ਇੱਥੇ ਹੈਗਾ ਧਨੋਆ ਖੁਰਦ ਅਤੇ ਧਨੋਆ ਕਲਾਂ, ਉਹਦੇ ਨੇੜੇ ਯਾਨੀ ਕਿ ਜਗ੍ਹਾ ਬਣੀ ਹੋਈ ਹੈ। ਆਲੇ ਦੁਆਲੇ ਤੁਸੀਂ ਵੇਖੋ ਆਮ ਜਿਵੇਂ ਜ਼ਮੀਨਾਂ ਨੇ, ਕਣਕਾਂ ਉੱਗੀਆਂ ਨੇ। ਇਹਦੀ ਮੈਂ ਗੱਲ ਕਰਦਾ ਵੀ ਇਹ ਕਿਉਂ ਹੈ। ਇਹ ਕਹਿੰਦੇ ਵੀ ਹੇਠਾਂ ਜਾਣ ਵਾਸਤੇ, ਤਲਾਅ ਦੇ ਹੇਠਾਂ ਜਾਣ ਲਈ ਪਸ਼ੂਆਂ ਵਾਸਤੇ ਯਾਨੀ ਕਿ ਤਿੰਨ ਭਾਗਾਂ 'ਚ ਵੰਡਿਆ ਹੋਇਆ ਸੀ। ਇੱਕ ਪਾਸੇ ਪਸ਼ੂ ਪਾਣੀ ਪੀਂਦੇ ਨਹਾਉਂਦੇ ਕਹਿ ਲਓ, ਇੱਕ ਪਾਸੇ ਯਾਨੀ ਕਿ ਬੀਬੀਆਂ ਦੇ ਨਹਾਉਣ ਵਾਸਤੇ ਉਹ ਯਾਨੀ ਕਿ ਢੱਕਿਆ ਹੋਇਆ ਸੀ ਉਹ ਵਾਲਾ ਪਾਸਾ, ਜਿਵੇਂ ਅੱਜ ਕੱਲ੍ਹ ਸਰੋਵਰਾਂ 'ਤੇ ਹੁੰਦਾ, ਅਤੇ ਇੱਕ ਪਾਸੇ ਖੁੱਲ੍ਹਾ ਸੀ ਜਿੱਥੇ ਯਾਨੀ ਕਿ ਬੰਦੇ ਇਸ਼ਨਾਨ ਪਾਣੀ ਕਰਦੇ ਸੀ ਅਤੇ ਪਾਣੀ ਵਰਤਦੇ ਸੀ। ਉਹ ਅੱਗੇ ਤੁਸੀਂ ਵੇਖੋ, ਉੱਧਰ ਵੇਖੋ ਪੌੜੀਆਂ ਲੱਗੀਆਂ ਹੋਈਆਂ ਨੇ। ਇੱਕ ਉਹ ਸਾਹਮਣੇ ਤੁਸੀਂ ਵੇਖ ਰਹੇ ਹੋ, ਇਹ ਜਾਂ ਤਾਂ ਕੋਈ ਮਸੀਤ ਹੈ ਜਾਂ ਮੰਦਰ ਜਾਂ ਗੁਰਦੁਆਰੇ ਦਾ ਹਿੱਸਾ। ਕਿਉਂ? ਕਿਉਂਕਿ ਤਿੰਨੇ ਚੀਜ਼ਾਂ ਇੱਥੇ ਹੁੰਦੀਆਂ ਸੀ।
ਇਹ ਜਿਹੜੀ ਜਗ੍ਹਾ ਹੈ ਨਾ, ਇੱਥੇ ਤਿੰਨੇ ਚੀਜ਼ਾਂ ਦਾ ਨਿਰਮਾਣ ਮਹਾਰਾਜਾ ਨੇ ਕਰਵਾਇਆ ਸੀ, ਜੋ ਕਿ ਉਸ ਸਮੇਂ ਧਰਮ ਨਿਰਪੱਖਤਾ ਦਾ ਇੱਕ ਕਹਿ ਲਓ ਕਿ ਜਿਉਂਦਾ ਜਾਗਦਾ ਸਬੂਤ ਸੀ। ਅਤੇ ਇੱਕ ਇਹ ਵੀ ਗੱਲ ਹੁਣ ਕਹੀ ਜਾਂਦੀ ਕਿ ਜਦੋਂ ਇਹ ਪੁਲ ਬਣਾਇਆ ਤਾਂ ਇਹ ਇੱਥੇ ਜਿਹੜਾ ਪਿੰਡ ਸੀ, ਪਿੰਡ ਦਾ ਨਾਂ ਸੀ ਗਰਜਪੁਰ, ਉਹਦਾ ਨਾਂ ਫਿਰ ਬਦਲ ਕੇ Pul kanjri ਪੈ ਗਿਆ। ਠੀਕ ਹੈ, ਇਹਦੇ ਨਾਲ ਇਹ ਸੀ ਕਿ ਇਹ ਜਾਣੀ ਕਿ ਪੁਲ ਬਣਨ ਦੇ ਨਾਲ ਨਾ ਲਾਹੌਰ ਅਤੇ ਅੰਮ੍ਰਿਤਸਰ ਦਰਮਿਆਨ ਇਹ ਪਿੰਡ ਪੂਰਾ ਕਹਿ ਲਓ ਕਿ ਜਾਣੀ ਕਿ ਘੁੱਗ ਵਸਦਾ ਨਗਰ ਬਣ ਗਿਆ। ਅਤੇ ਮੁਲਕ ਦੀ ਵੰਡ ਤੋਂ ਬਾਅਦ ਫਿਰ ਪਾਕਿਸਤਾਨ ਤਰਫੋਂ ਕਈ ਕਬਾਇਲੀ ਹਮਲੇ ਹੋਏ ਅਤੇ ਇਹ ਸਾਂਝਾ ਪੁਲ ਸੀ ਜਿਹੜਾ, ਉਹ ਇਸ ਟਾਈਮ ਇੱਥੇ ਵਿਖਾਈ ਨਹੀਂ ਦੇ ਰਿਹਾ। ਉਹ ਨਹਿਰ ਕਿਹੜੇ ਪਾਸੇ ਆਉਂਦੀ ਸੀ, ਉੱਥੇ ਸੀ ਉਹ ਪੁਲ, ਅਤੇ ਉਹ ਨਾਮ ਇਸੇ ਕਰਕੇ ਨਾਲ ਮਸ਼ਹੂਰ ਆ ਵੀ ਉਹ ਪੁਲ ਹੁਣ ਉੱਜੜ ਗਿਆ, ਜਿਹੜੀਆਂ ਲੜਾਈਆਂ ਬਾਅਦ 'ਚ ਹੋਈਆਂ। ਹੁਣ ਇਸ ਇਤਿਹਾਸਕ ਯਾਦਗਾਰ ਦੀ ਮੁਰੰਮਤ ਕੀਤੀ ਗਈ ਹੈ, ਜਿਹੜਾ ਸਾਡਾ ਆਪਣਾ ਸੈਰ ਸਪਾਟਾ ਮੰਤਰਾਲਾ ਭਾਰਤ ਅਤੇ ਪੰਜਾਬ ਸਰਕਾਰ ਦਾ, ਉਹਨਾਂ ਦੁਆਰਾ ਯਾਨੀ ਕਿ ਸੰਭਾਲਿਆ ਜਾ ਰਿਹਾ, ਵੇਖਿਆ ਜਾ ਰਿਹਾ। ਇੱਕ ਵਧੀਆ ਲੋਕ ਆਉਂਦੇ ਨੇ ਇੱਥੇ, ਲੇਕਿਨ ਬਹੁਤੀ ਭੀੜ ਤਾਂ ਨਹੀਂ ਹੁੰਦੀ, ਲੇਕਿਨ ਜਿਹਨੂੰ ਪਤਾ ਲੱਗਦਾ ਰਹਿੰਦਾ। ਮੈਨੂੰ ਵੀ ਨਹੀਂ ਸੀ ਪਤਾ। ਮੈਂ ਉੱਥੇ ਜਦੋਂ ਇਹ ਆਪਣਾ ਮੋਟਰਸਾਈਕਲ ਅਟਾਰੀ ਵਾਹਗਾ ਸਰਹੱਦ 'ਤੇ ਖੜ੍ਹਾਇਆ ਨਾ, ਉੱਥੇ ਵੀਰ ਨੂੰ ਪੁੱਛਿਆ, ਉਹਦੇ ਨਾਲ ਗੱਲਬਾਤ ਵਾਹਵਾ ਹੋਣ ਲੱਗ ਗਈ ਅਤੇ ਉਹਨੇ ਮੈਨੂੰ ਦੱਸਿਆ, ਆਂਦਾ ਇੱਦਾਂ ਦਾ ਕਰਕੇ ਇੱਥੇ Pul kanjri ਨਾਂ ਦੀ ਜਗ੍ਹਾ, ਉੱਥੇ ਜਾ ਸਕਦੇ। ਅਤੇ ਮੂਲ ਰੂਪ ਵਿੱਚ ਇਹ ਇੱਕ ਨਾ ਪਾਣੀ ਦਾ ਸੋਮਾ ਹੁੰਦਾ ਸੀ, ਹੈ ਨਾ, ਇਸ ਸਰੋਵਰ ਦਾ ਨਾਮ ਦਿੱਤਾ ਗਿਆ। ਇਹ ਇੱਕ ਜਿਹੜੀ ਨਹਿਰ ਦੀ ਗੱਲ ਕੀਤੀ, ਉੱਥੋਂ ਹੀ ਇਹ ਵਿੱਚ ਯਾਨੀ ਕਿ ਸਪਲਾਈ ਦੇ ਲਈ ਬਣਾਇਆ ਗਿਆ ਸੀ ਕੰਮ ਸਾਰਾ। ਅਤੇ ਜਦੋਂ 1965-71 ਦੀਆਂ ਲੜਾਈਆਂ ਹੋਈਆਂ ਨਾ, ਉਹਨਾਂ ਲੜਾਈਆਂ ਦੇ ਵਿੱਚ ਪਾਕਿਸਤਾਨ ਵੱਲੋਂ ਇਸ 'ਤੇ ਕਬਜ਼ਾ ਵੀ ਕਰ ਲਿਆ ਗਿਆ ਸੀ। ਫਿਰ ਕਹਿੰਦੇ ਇੱਕ ਦਿਨ ਆਇਆ 17 ਅਤੇ 18 ਦਸੰਬਰ ਨੂੰ, ਇੱਥੇ ਇੱਕ ਯਾਦਗਾਰ ਵੀ ਬਣੀ ਹੋਈ ਹੈ ਅਤੇ ਯਾਨੀ ਕਿ ਆਪਣਾ ਸਰਦਾਰ ਸ਼ਿੰਗਾਰਾ ਸਿੰਘ ਦੇ ਨਾਂ ਨਾਲ। ਉਹਦੇ ਮੈਂ ਦੱਸਦਾ ਕੀ ਹੈ ਕਿ 17 ਅਤੇ 18 ਦਸੰਬਰ ਨੂੰ ਕਹਿੰਦੇ ਦੋ ਸਿੱਖਾਂ ਨੇ ਨਾ ਇਹ Pul kanjri 'ਤੇ ਦੁਬਾਰਾ ਫਿਰ ਹਮਲਾ ਕਰਕੇ ਅਤੇ ਮੁੜ ਕਬਜ਼ਾ ਲੈ ਲਿਆ ਸੀ ਪਾਕਿਸਤਾਨ ਪੱਖੋਂ। ਉਹਨਾਂ ਦੀਆਂ ਯਾਨੀ ਕਿ ਮਸ਼ੀਨ ਗੰਨਾਂ ਜਿਹੜੀਆਂ ਪੋਸਟਾਂ ਸੀ, ਉਹਨਾਂ ਨੂੰ ਸਾਫ਼ ਕਰਨ 'ਚ ਨਾਇਕ ਸ਼ਿੰਗਾਰਾ ਸਿੰਘ ਨੇ ਮਤਲਬ ਬਹਾਦਰੀ ਦਾ ਪ੍ਰਦਰਸ਼ਨ ਕੀਤਾ, ਜੋ ਹਮਲੇ ਨੂੰ ਰੋਕ ਰਹੀਆਂ ਸਨ। ਮੈਂ ਉਸੇ ਪਾਸੇ ਜਾ ਰਿਹਾ। ਉਹ ਇਹ ਜਗ੍ਹਾ ਬਣੀ ਹੋਈ ਉਹਨਾਂ ਦੀ, ਜਿਹੜੇ ਬੰਦਿਆਂ ਨੇ ਬਹਾਦਰੀ ਉੱਥੇ ਵਿਖਾਈ। ਕਹਿੰਦੇ ਕਿ ਮਤਲਬ ਮਾਈਨ ਜਿਹੜੀ ਫੀਲਡ ਹੈ ਨਾ, ਉਹਦੇ 'ਚੋਂ ਲੰਘ ਕੇ ਅਤੇ ਮਤਲਬ ਅੱਗੋਂ ਬੰਦੂਕ ਖੋਹ ਲਈ ਸੀ ਜਿਹੜਾ ਦੁਸ਼ਮਣ ਉੱਧਰਲੇ ਪਾਸੇ ਸੀ, ਪਾਕਿਸਤਾਨੀ ਜਿਹੜਾ ਫੌਜੀ ਸੀ, ਉਹਦੀ ਖੋਹ ਕੇ ਬੰਦੂਕ 'ਤੇ ਮਤਲਬ ਕਰਤਾ ਸੀ ਕੰਮ ਇਹ। Pul kanjri ਸ਼ਹੀਦੀ ਸਮਾਰਕ, ਇਹ ਵੀ ਯਾਨੀ ਕਿ ਬਦਲਣਾ ਚਾਹੀਦਾ, ਪੁਲ ਮੌਰਾਂ ਸ਼ਹੀਦੀ ਸਮਾਰਕ ਲਿਖਣਾ ਚਾਹੀਦਾ। ਇਹ ਥੋੜ੍ਹਾ ਜਿਹਾ ਨਾ ਬੋਲਣ ਦੇ ਵਿੱਚ ਵੀ ਐਂ ਲੱਗਦਾ ਜਿਵੇਂ ਗਾਲ ਹੀ ਕੱਢ ਰਹੇ ਹਾਂ ਆਪਾਂ ਕਿਸੇ ਨੂੰ। ਸੋ ਇਸ ਤਰ੍ਹਾਂ ਦੀਆਂ ਬੜੀਆਂ ਐਸੀਆਂ ਥਾਵਾਂ ਨੇ ਜੋ ਪੰਜਾਬ 'ਚ ਹਲੇ ਵੇਖਣ ਵਾਲੀਆਂ ਪਈਆਂ ਨੇ, ਆਉਣ ਵਾਲੇ ਸਮੇਂ 'ਚ ਆਪਾਂ ਵੇਖਦੇ ਜਾਵਾਂਗੇ। ਅਤੇ ਇਸ ਕਰਕੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਹੁਣ ਆਪਾਂ ਅਗਲੀ ਇੱਕ ਵੀਡੀਓ ਦੇ ਵਿੱਚ ਅਤੇ ਚੱਲਦੇ ਹਾਂ ਅਟਾਰੀ ਪਿੰਡ, ਉੱਥੇ ਜਾ ਕੇ ਤੁਹਾਨੂੰ ਵਿਖਾਉਂਦੇ ਹਾਂ ਫਿਰ।